ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਦਾ ਮੌਸਮ ਤੇਰਾਂ ਅਤੇ ਚੌਦਾਂ ਦਸੰਬਰ ਕਿਵੇਂ ਦਾ ਰਹੇਗਾ? ਸਵੇਰ ਤੋਂ ਹੀ ਅਗਰ ਗੱਲ ਕਰੀ ਜਾਵੇ, ਧੁੰਦ ਪੰਜਾਬ ਤੇ ਤਗੜੇ ਰੂਪ ਵਿੱਚ ਦੇਖੀ ਜਾ ਰਹੀ ਹੈ। ਰਾਤ ਤੋਂ ਹੀ ਪੱਛਮੀ ਬੱਦਲਵਾਈ ਦੇ ਕਾਰਨ ਮਾਹੌਲ ਜਿਹੜਾ ਬੱਦਲਵਾਈ ਵਾਲਾ ਬਣਿਆ ਹੋਇਆ ਸੀ। ਰਾਤ ਬੇਸ਼ੱਕ ਥੋੜ੍ਹੀ ਜਿਹੀ ਗਰਮੈਸ਼ ਮੌਸਮ ਦੇ ਵਿੱਚ ਰਹੀ, ਪਰ ਜਿਵੇਂ ਹੀ ਤੜਕਾ ਸਵੇਰੇ ਦੋ ਵਜੇ ਤੋਂ ਲੈ ਕੇ ਹੁਣ ਤੱਕ ਅਗਰ ਅੱਠ ਵਜੇ ਤੱਕ ਦੀ ਗੱਲ ਕਰੀਏ ਤਾਂ ਬੱਦਲਵਾਈ ਪੰਜਾਬ ਦੇ ਉੱਪਰ ਲਗਾਤਾਰ ਦੇਖੀ ਜਾ ਰਹੀ ਹੈ। ਐਨੀਮੇਸ਼ਨ ਦੇ ਰਾਹੀਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੰਜਾਬ ਦੇ ਨਾਲ ਲੱਗਦੇ ਸੂਬੇ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ, ਲੇਹ ਲਦਾਖ, ਇਹਨਾਂ ਵਿੱਚ ਵੀ ਤਗੜੀ ਕਾਰਵਾਈ ਬੱਦਲਵਾਈ ਦੁਆਰਾ ਦੇਖੀ ਜਾ ਰਹੀ ਹੈ। ਪਰ ਮੀਂਹ ਦੀ ਖਬਰਾਂ ਹਜੇ ਬਹੁਤ ਘੱਟ ਆਈਆਂ ਨੇ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਥਾਵਾਂ ਤੇ ਬਰਫ਼ਬਾਰੀ ਅਤੇ ਬੂੰਦਾਬਾਂਦੀ ਹੋਈ ਹੈ, ਪਰ ਪਲੇਨ ਇਲਾਕੇ ਪੰਜਾਬ ਦੇ ਤੇ ਨਾਲ ਲੱਗਦੇ ਇਲਾਕੇ ਫਿਲਹਾਲ ਸਾਫ਼ ਨੇ। ਸਵੇਰ ਤੋਂ ਚੰਗੀ ਧੁੰਦ ਪੈ ਰਹੀ ਹੈ, ਜਿਸ ਦੇ ਕਾਰਨ ਫਿਲਹਾਲ ਕਿਸੇ ਕਿਸੇ ਇਲਾਕੇ ਵਿੱਚ ਤਾਂ ਸੂਰਜ ਨੇ ਦਰਸ਼ਨ ਵੀ ਨਹੀਂ ਦਿੱਤੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਆਉਂਦੇ ਸਮਿਆਂ ਦੇ ਵਿੱਚ ਮੌਸਮ ਦੀ ਕੋਈ ਵੀ ਜਾਣਕਾਰੀ ਵਾਰ-ਵਾਰ ਤੁਹਾਨੂੰ ਮਿਸ ਨਾ ਹੋਵੇ। ਇਸ ਤੋਂ ਇਲਾਵਾ ਗੱਲ ਕਰੀ ਜਾਵੇ, ਅੱਜ ਸਾਰਾ ਦਿਨ ਜਿਹੜੀ ਬੱਦਲਵਾਈ ਹੈ ਇਹ ਪੰਜਾਬ ਦੇ ਉੱਪਰ ਬਣੀ ਰਹੇਗੀ। ਨਾਲ ਦੀ ਨਾਲ ਪੰਜਾਬ ਅਤੇ ਬਾਕੀ ਤੁਸੀਂ ਦੇਖੋਗੇ ਪੱਛਮੀ ਸਿਸਟਮ ਵੀ ਲਗਾਤਾਰ ਆ ਰਹੇ ਨੇ, ਯਾਨੀ ਕਿ ਇਹ ਤਗੜਾ ਸਿਸਟਮ ਹੈ, ਪਰ ਮੀਂਹ ਦੀ ਸੰਭਾਵਨਾ ਇਸ ਸਿਸਟਮ ਰਾਹੀਂ ਬਹੁਤ ਘੱਟ ਨੇ। ਇੱਕਾ ਦੁੱਕਾ ਥਾਵਾਂ ਤੇ ਬੂੰਦਾਬਾਂਦੀ ਹੋ ਸਕਦੀ ਹੈ, ਜਿਵੇਂ ਕਿ ਗੁਰਦਾਸਪੁਰ, ਪਠਾਨਕੋਟ ਦਾ ਕੁਛ ਕੁ ਇਲਾਕਾ, ਅੰਮ੍ਰਿਤਸਰ, ਤਰਨਤਾਰਨ ਪੱਟੀ, ਇਹ ਇਲਾਕਿਆਂ ਦੇ ਵਿੱਚ ਕਿਸੇ ਕਿਸੇ ਥਾਂ ਦੇ ਉੱਪਰ ਆਪਾਂ ਕਹਿ ਸਕਦੇ ਕਿ ਬੂੰਦਾਬਾਂਦੀ ਹੋ ਸਕਦੀ ਹੈ। ਕੁਛ ਕੁ ਹੁਸ਼ਿਆਰਪੁਰ ਦੇ ਇਲਾਕੇ ਵਿੱਚ ਵੀ ਦੇਖੇ ਜਾ ਸਕਦੇ ਨੇ, ਕਪੂਰਥਲਾ, ਜਲੰਧਰ ਵੀ ਸ਼ਾਇਦ ਮਾੜੀ ਮੋਟੀ ਬੂੰਦਾਬਾਂਦੀ ਹੋਵੇ, ਪਰ ਕੋਈ ਚਾਂਸ ਨਹੀਂ ਹਨ। ਠੰਡ ਲਗਾਤਾਰ ਬਰਕਰਾਰ ਰਹੂਗੀ ਹੁਣ, ਕਿਉਂਕਿ ਜਦੋਂ ਸੂਰਜ ਨਹੀਂ ਦਿਖੂਗਾ ਤਾਂ ਠੰਡ ਜਿਹੜੀ ਆ ਉਹ ਲਗਾਤਾਰ ਬਰਕਰਾਰ ਰਹਿਣ ਦੀ ਉਮੀਦ ਹੈ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਭਾਰੀ ਬੱਦਲਵਾਈ ਜਿਹੜੀ ਉਹ ਬਾਰਾਂ ਦਸੰਬਰ ਤੋਂ ਐਂਟਰ ਕਰੇਗੀ ਅਤੇ ਪੰਦਰਾਂ ਦਸੰਬਰ ਤੱਕ ਇਸ ਦੇ ਹਾਲਾਤ ਬਣੇ ਰਹਿਣਗੇ। ਕਈ ਵੀਰ ਇਗਨੋਰ ਕਰ ਰਹੇ ਸਨ ਕਿ ਠੰਡ ਨਹੀਂ ਹੋ ਰਹੀ ਅਤੇ ਤੁਸੀਂ ਫੇਕ ਕਮਿਟਮੈਂਟ ਦੇ ਰਹੇ ਹੋ, ਪਰ ਦੇਖੋ ਇਹ ਅਨੁਮਾਨ ਆਧਾਰਿਤ ਸਿਸਟਮ ਹੁੰਦੇ ਨੇ। ਵਾਰ-ਵਾਰ ਤੁਹਾਨੂੰ ਦੱਸ ਰਿਹਾ ਕਿ ਅਸੀਂ ਵੀ ਅਨੁਮਾਨ ਆਧਾਰਿਤ ਹੀ ਗੱਲ ਕਰਦੇ ਹਾਂ। ਅਤੇ ਹੁਣ ਅਗਰ ਗੱਲ ਕਰੀ ਜਾਵੇ ਤਾਂ ਤੇਰਾਂ ਅਤੇ ਚੌਦਾਂ ਦਿਨ ਤਰੀਕ ਲਗਾਤਾਰ ਦੋ ਦਿਨ ਬੱਦਲਵਾਈ ਬਣੀ ਰਹੂਗੀ, ਠੰਡ ਦੇ ਹਾਲਾਤ ਰਹਿਣਗੇ, ਧੁੰਦ ਪੰਜਾਬ ਦੇ ਉੱਪਰ ਬਰਕਰਾਰ ਰਹੇਗੀ। ਇਸ ਤੋਂ ਇਲਾਵਾ ਪੱਛਮ ਦੀ ਹਵਾ ਹੌਲੀ ਹੌਲੀ ਚੱਲੂਗੀ ਅਤੇ ਪੂਰਬ ਦੀ ਹਵਾ ਬਹੁਤ ਤਰੀਕੇ ਨਾਲ ਚੱਲਦੀ ਹੋਈ ਨਜ਼ਰ ਆਵੇਗੀ। ਜਦੋਂ ਪੂਰਬ ਦੀ ਹਵਾ ਤੁਹਾਨੂੰ ਪਤਾ ਹੀ ਹੈ ਚੱਲਦੀ ਹੈ, ਤਾਂ ਇਸ ਤਰੀਕੇ ਨਾਲ ਜਾਂ ਇਸ ਤਰੀਕੇ ਨਾਲ ਕਿਸੇ ਵੀ ਪਾਸਿਓਂ ਜਦੋਂ ਪੂਰਬ ਦੀ ਹਵਾ ਆਉਂਦੀ ਹੈ ਤਾਂ ਪੰਜਾਬ ਦੇ ਵਿੱਚ ਨਮੀ ਵੱਧਦੀ ਹੈ। ਨਮੀ ਵਧਣ ਦੇ ਨਾਲ ਧੁੰਦ ਅਤੇ ਕੋਹਰਾ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਯਾਨੀ ਕਿ ਅੱਜ ਅਤੇ ਕੱਲ੍ਹ ਧੁੰਦ ਦੇ ਹਾਲਾਤ ਨੇ। ਕਿਸਾਨ ਵੀ ਜਿਹੜੇ ਪਾਣੀ ਲਗਾ ਰਹੇ ਨੇ ਲਗਾ ਸਕਦੇ ਨੇ ਸੜਕਾਂ ਦੇ ਉੱਪਰ, ਕਿਉਂਕਿ ਹੁਣ ਆਪਾਂ ਗੱਲ ਕਰੀਏ ਤਾਂ ਜਿਹੜਾ ਮਹੀਨਾ ਤੁਹਾਨੂੰ ਪਤਾ ਹੀ ਹੈ ਸ਼ਹੀਦੀਆਂ ਦਾ ਮਹੀਨਾ ਹੈ। ਲੋਕ ਸਵੇਰੇ ਸਵੇਰੇ ਹੁਣ ਗੁਰੂ ਘਰਾਂ 'ਚ ਵੀ ਜਾਣਗੇ, ਮੱਥਾ ਟੇਕਣ ਵੀ ਦੂਰ ਦੁਰਾਡੇ ਜਾਣਗੇ। ਅਨੰਦਪੁਰ ਸਾਹਿਬ ਹੋ ਗਿਆ, ਕੀਰਤਪੁਰ ਸਾਹਿਬ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਚਮਕੌਰ ਸਾਹਿਬ ਹੋ ਗਿਆ, ਇਹਨਾਂ ਵਿੱਚ ਤੁਸੀਂ ਜਦੋਂ ਸਫ਼ਰ ਕਰੋਗੇ ਤਾਂ ਸਵੇਰੇ ਸਵੇਰੇ ਤੁਹਾਨੂੰ ਧੁੰਦ ਦੇਖਣ ਨੂੰ ਮਿਲੂਗੀ, ਸ਼ਾਮ ਨੂੰ ਵੀ ਧੁੰਦ ਦੇਖਣ ਨੂੰ ਮਿਲੂਗੀ। ਅਗਰ ਹੋ ਸਕੇ ਤਾਂ ਆਪਣਾ ਬਚਾਅ ਰੱਖੋ, ਲਾਈਟਾਂ ਵਗੈਰਾ ਦਾ ਪ੍ਰਬੰਧ ਰੱਖੋ, ਕਿਉਂਕਿ ਧੁੰਦ ਜਿਹੜੀ ਸੰਘਣੀ ਵੀ ਹੋ ਸਕਦੀ ਹੈ ਕਿਸੇ ਕਿਸੇ ਥਾਂ 'ਤੇ, ਅਤੇ ਅਜਿਹੇ ਦੇ ਵਿੱਚ ਅਣਸੁਖਾਵੀਂ ਘਟਨਾ ਨਾ ਹੋਵੇ ਤਾਂ ਤੁਸੀਂ ਰਿਪੋਰਟ ਸਾਡੀ ਦੇਖਦੇ ਰਹੋ ਕਿ ਕਿਸ ਕਿਸ ਦਿਨ ਕਿਹੜੇ ਕਿਹੜੇ ਇਲਾਕੇ 'ਚ ਧੁੰਦ ਪੈ ਸਕਦੀ ਹੈ। ਉਹਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਦੋ ਦਿਨ ਧੁੰਦ ਰਹੂਗੀ, ਬੱਦਲਵਾਈ ਰਹੂਗੀ। ਇਹ ਸੀ ਅਪਡੇਟ ਤੇਰਾਂ ਤੇ ਚੌਦਾਂ ਤਰੀਕ ਦੀ। ਮਿਲਦੇ ਆ ਜਲਦ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।